ਲਾਈਵ ਦੇ ਵਿੱਚ ਮੈਂ ਆਪ ਸਭ ਨੂੰ ਇੱਕ ਨਜ਼ਮ ਸ਼੍ਰੀ ਸੁਰਜੀਤ ਪਾਤਰ ਜੀ, ਉਸਤਾਦ ਸ਼ਾਇਰ, ਉਹਨਾਂ ਦੀ ਇੱਕ ਲਿਖੀ ਨਜ਼ਮ ਸੁਣਾ ਰਿਹਾ, ਹੋ ਨਾ ਯੂੰ ਦਿਲਗੀਰ ਮੀਆਂ ਮੀਰ ਤੂੰ। ਹੋ ਨਾ ਯੂੰ ਦਿਲਗੀਰ ਮੀਆਂ ਮੀਰ ਤੂੰ, ਹੋ ਨਾ ਯੂੰ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਵੇਖ। ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਦੇਖ ਨਾ ਤੂੰ ਸਿਰਫ ਇਹ ਤਪਦੀ ਤਵੀ, ਛਲਕਦਾ ਅੰਮ੍ਰਿਤ ਦਾ ਉਹ ਸਰਵਰ ਵੀ ਦੇਖ, ਛਲਕਦਾ ਅੰਮ੍ਰਿਤ ਦਾ ਉਹ ਸਰਵਰ ਵੀ ਦੇਖ। ਸੀਸ ਪੈਂਦੀ ਰੇਤ ਤਾਂ ਦੇਖੀ ਹੈ ਤੂੰ, ਸੀਸ ਪੈਂਦੀ ਰੇਤ ਤਾਂ ਦੇਖੀ ਹੈ ਤੂੰ, ਉਹ ਤੂੰ ਰਿਮਝਿਮ ਸ਼ਬਦ ਦੀ ਸ਼ਹਿਬਰ ਵੀ ਦੇਖ, ਉਹ ਤੂੰ ਰਿਮਝਿਮ ਸ਼ਬਦ ਦੀ ਸ਼ਹਿਬਰ ਵੀ ਦੇਖ। ਹੋ ਨਾ ਯੂੰ ਦਿਲਗੀਰ ਮੀਆਂ ਮੀਰ ਤੂੰ। ਬਲਦੀ ਇੱਧਰ ਅੱਗ ਹੀ ਨਾ ਦੇਖ ਤੂੰ, ਬਲਦੀ ਇੱਧਰ ਅੱਗ ਹੀ ਨਾ ਦੇਖ ਤੂੰ, ਲੱਖ ਜੋਤਾਂ ਜਗਦੀਆਂ ਉੱਧਰ ਵੀ ਵੇਖ, ਲੱਖ ਜੋਤਾਂ ਜਗਦੀਆਂ ਉੱਧਰ ਵੀ ਦੇਖ। ਹੋ ਨਾ ਯੂੰ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਕੁਝ ਪਲਾਂ ਦੀ ਤਪਸ਼ ਤੋਂ ਸਦੀਆਂ ਲਈ, ਕੁਝ ਪਲਾਂ ਦੀ ਤਪਸ਼ ਤੋਂ ਸਦੀਆਂ ਲਈ, ਮੈਂ ਬਿਹਾਜੀ ਹੈ ਜੋ ਉਹ ਸ਼ਹਿਬਰ ਵੀ ਦੇਖ, ਮੈਂ ਬਿਹਾਜੀ ਹੈ ਜੋ ਉਹ ਸ਼ਹਿਬਰ ਵੀ ਦੇਖ। ਹੋ ਨਾ ਯੂੰ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ। ਅੱਜ ਹੀ ਨਾ ਦੇਖ, ਦੇਖ ਇਤਿਹਾਸ ਵੀ, ਅੱਜ ਹੀ ਨਾ ਦੇਖ, ਦੇਖ ਇਤਿਹਾਸ ਵੀ, ਦੇਖਦੇ ਨੇ ਉਹ ਜ਼ਮੀਂ ਅੰਬਰ ਵੀ ਦੇਖ, ਦੇਖਦੇ ਨੇ ਉਹ ਜ਼ਮੀਂ ਅੰਬਰ ਵੀ ਦੇਖ। ਹੋ ਨਾ ਯੂੰ ਦਿਲਗੀਰ ਮੀਆਂ ਮੀਰ ਤੂੰ, ਮੰਜ਼ਰਾਂ ਪਿੱਛੇ ਛੁਪੇ ਮੰਜ਼ਰ ਵੀ ਦੇਖ।